ਅੱਜ ਜੀ 6 ਜਨਵਰੀ ਨੂੰ ਸ਼ਹੀਦ ਭਾਈ ਕੇਰ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ ਕਿਉਂਕਿ ਇੰਦਰਾ ਗਾਂਧੀ ਦੀ ਜਦੋਂ ਉਹਨੂੰ ਸੌਦਾ ਲਾਇਆ ਸੀ ਤਾਂ 6 ਜਨਵਰੀ 1999 ਨੂੰ ਉਹਨਾਂ ਨੂੰ ਫਾਂਸੀ ਦੀ سزا ਹੋਈ ਸੀ ਤੇ ਅੱਜ ਫੇਰ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ ਜੋ ਕਿ ਹਰ ਸਾਲ ਉਰੇ ਸ਼ਰਮਣੀ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ ਤੇ ਉੱਥੇ ਅਸੀਂ ਮੱਥਾ ਟੇਕਣ ਆਏ ਸੀ। ਹਾਂਜੀ ਨਵੀਂ ਪਾਰਟੀ ਦੇ ਲੋਕ ਤਿਆਰ ਆ। ਹਾਂਜੀ 14 ਤਰੀਕ ਨੂੰ ਐਜੀ ਸਾਡਾ ਆਪਣਾ ਅੰਮ੍ਰਿਤਸਰ ਮੁਖਤਸਰ ਸਾਹਿਬ ਮਾਗੀ ਦੇ ਮੇਲੇ ਤੇ ਆਈ ਬਹੁਤ ਵੱਡੀ ਕਾਨਫਰੰਸ ਕਰਨੀ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ। ਦੇਸ਼ ਵਿਦੇਸ਼ਾਂ ਤੋਂ ਵੀ ਬਹੁਤ ਫੋਨ ਆਉਨੇ ਆ ਸੰਗਤ ਬਹੁਤ ਨਾਲ ਚੱਲਣਾ ਚਾਹੁੰਦੀ ਹੈ ਤੇ ਅਸੀਂ ਵੀ ਸਾਰੀ ਸੰਗਤ ਨੂੰ ਜੀ ਆਇਆਂ ਕਹ ਆਖਦੇ ਹਾਂ ਜਿਹੜੇ ਸਾਡੇ ਨਾਲ ਚੱਲਣਾ ਚਾਹੁੰਦੇ ਆ ਮੋਸਟ ਵੈਲਕਮ ਜੀ। ਸਰਵ ਸਿੰਘ ਮਾਨ ਦੇ ਨਾਲ ਉਹਨਾਂ ਦੇ ਵੱਲੋਂ ਵਿਰੋਧ ਦਿੱਤਾ ਗਿਆ ਕੋਈ ਗੱਲਬਾਤ ਸਾਡੇ ਨਾਲ ਕੋਈ ਵੀ ਨਹੀਂ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਜੀ ਉਹਨਾਂ ਨੇ ਸਰਵ ਸਿੰਘ ਮਾਨ ਨਾਲ ਕੋਈ ਗੱਲਬਾਤ ਨਹੀਂ ਕੋਈ ਗੱਲਬਾਤ ਨਹੀਂ ਕਿਤੇ ਜਿਹੜੇ ਮੁੱਦੇ ਨੂੰ ਲੈ ਕੇ ਕਰੇ ਸੀ ਉਹ ਮੁੱਦੇ ਰਹਿਣਗੇ ਤੇ ਫਿਰ ਮੈਂ ਇਹਨਾਂ ਦੀ ਪਾਰਟੀ ਦੇ ਵਿੱਚ ਨਾ ਨਹੀਂ ਜੀ ਉਹ ਆਪਣਾ ਚਲਾਉਂਦੇ ਆ ਉਹਨਾਂ ਨੂੰ 40 ਸਾਲ ਹੋ ਗਏ ਜੀ ਉਹ ਆਪਣਾ ਜਿਵੇਂ ਮਰਜ਼ੀ ਚਲਾਉਣਾ ਸੀ ਉਹਨਾਂ ਦਾ ਚ ਇੰਟਰਫੇਅਰ ਨਹੀਂ ਕਰਦੇ ਭਾਈ ਅੰਮ੍ਰਿਤਪਾਲ ਦਾ ਐਮਪੀ ਫੰਡ ਜਿਹੜਾ ਨਹੀਂ ਮਿਲਦੇ ਆ ਹਾਂਜੀ ਨਹੀਂ ਉਹਦਾ ਐਮਪੀ ਫੰਡ ਦਾ ਇਹ ਹੈ ਨਾ ਵੀ ਜਿਹੜੇ ਉਹ ਬਾਈ ਜੀ ਅੰਦਰ ਐ ਹੁਣ ਉਹ ਗਰੰਟਾ ਦੇਣੀ ਆ ਜਾਂ ਤਾਂ ਡੀਸੀ ਸਾਹਿਬ ਜਾਂ ਇੰਡੀਅਨ ਗਵਰਨਮੈਂਟ ਕਿਸੇ ਨੂੰ ਅਥਾਰਟੀ ਦਵੇ ਭਈ ਉਹ ਵੰਡ ਸਕਦੇ ਆ ਭਈ ਉਹਦਾ ਕੁਝ ਨਾ ਕੁਝ ਕਿਉਂਕਿ ਦੇਖੋ ਹੁਣ ਐਮਪੀ ਬਣੇ ਆ ਹਲਕੇ ਦੇ ਲੋਕਾਂ ਨੇ ਵੋਟਾਂ ਪਾਈਆਂ ਆਸ ਵੀ ਐ ਜਿਨ੍ਹਾਂ ਦੀਆਂ ਛੋਟੀਆਂ ਦੇਖੋ ਲੋਕਾਂ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਓਨੀਆਂ ਪਾਣੀ ਦੀ ਟੈਂਕੀ ਜਾਂ ਜਿਮ ਯਾ ਸਟ੍ਰੀਟ ਲਾਈਟਾਂ ਇਹ ਜਿਹੀਆਂ ਹੀ ਸਮੱਸਿਆਵਾਂ ਐ ਕੋਈ ਕੋਈ ਸਰਕਾਰ ਜਾਂ ਡੀਸੀ ਸਾਹਿਬ ਕਿਸੇ ਨੂੰ ਅਥਾਰਟੀ ਦੇਣ ਬਾਪੂ ਜੀ ਨੂੰ ਦੇ ਦੇਣ ਜਾਂ ਕਿਸੇ ਨੂੰ ਦੇਣ ਵੀ ਜਿਹਦੇ ਨਾਲ ਇਹ ਪਿੰਡਾਂ ਦੇ ਚ ਗਰਾਂਟਾ ਵੰਡ ਕੇ ਲੋਕਾਂ ਦਾ ਜਿਹੜਾ ਦੁੱਖ ਤਕਲੀਫਾਂ ਦਾ ਹੱਲ ਹੋ ਸਕੇ ਕਿਤੇ ਨਹੀਂ ਬਾਕੀ ਤੁਹਾਡੇ ਵਿੱਚ ਮੀਟਿੰਗ ਕੀਤੀ ਜਿੱਦਿ ਉਸ ਨੇ ਕਿਹਾ ਕਿ ਅਸੀਂ ਕੋਈ ਪਾਰਟੀ ਨਹੀਂ ਨਹੀਂ ਜੀ ਆਆਂ ਜੀ ਹੈ ਜੀ ਉਹਨਾਂ ਦਾ ਮਰਜ਼ੀ ਹੈ ਜੀ ਜੋ ਮਰਜ਼ੀ ਕਰਨਾ ਡੈਮੋਕ੍ਰੇਸੀ ਹੈ ਜੋ ਮਰਜੀ ਕਰ ਸਾਨੂੰ ਕੋਈ ਇਤਰਾਜ਼ ਨਹੀਂ ਜੀ ਕਿਸੇ ਤੇ ਜੋ ਵੀ ਕੋਈ ਆਪਣੀ ਪਾਰਟੀ ਬਣਾਉਣਾ ਚਾਹੁੰਦਾ ਹੈ ਬਣਾਵੇ ਅੱਜ ਜੀ 6 ਜਨਵਰੀ ਨੂੰ ਸ਼ਹੀਦ ਭਾਈ ਕੇਰ ਸਿੰਘ ਤੇ ਸ਼ਹੀਦ ਭਾਈ ਸਤਵੰਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ ਕਿਉਂਕਿ ਇੰਦਰਾ ਗਾਂਧੀ ਦੀ ਜਦੋਂ ਉਹਨੂੰ ਸੌਦਾ ਲਾਇਆ ਸੀ ਤਾਂ 6 ਜਨਵਰੀ 1999 ਨੂੰ ਉਹਨਾਂ ਨੂੰ ਫਾਂਸੀ ਉਨੀ ਸਜਾ ਹੋਈ ਸੀ ਤੇ ਅੱਜ ਫੇਰ ਉਹਨਾਂ ਦਾ ਸ਼ੀਦੀ ਦਿਹਾੜਾ ਹੈ ਜੋ ਕਿ ਹਰ ਸਾਲ ਉਰੇ ਸ਼੍ਰੋਮਣੀ ਕਮੇਟੀ ਵੱਲੋਂ ਮਨਾਇਆ ਜਾਂਦਾ ਹੈ ਤੇ ਉੱਥੇ ਅਸੀਂ ਮੱਥਾ ਟੇਕਣ ਆਏ ਸੀ ਅੱਜ ਨਵੀਂ ਪਾਰਟੀ ਦੇ ਲੋਕ ਤਿਆਰ ਆ ਹਾਂਜੀ 14 ਤਰੀਕ ਨੂੰ ਅੱਜ ਹੀ ਸਾਡਾ ਆਪਣਾ ਅੰਮ੍ਰਿਤਸਰ ਸਾਹਿਬ ਮਾਗੀ ਦੇ ਮੇਲੇ ਤੇ ਆਈ ਬਹੁਤ ਵੱਡੀ ਕਾਨਫਰੰਸ ਕਰਨੀ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਦੇਸ਼ ਵਿਦੇਸ਼ਾਂ ਤੋਂ ਵੀ ਬਹੁਤ ਫੋਨ ਆਉਨੇ ਆ ਸੰਗਤ ਬਹੁਤ ਨਾਲ ਚੱਲਣਾ ਚਾਹੁੰਦੀ ਹੈ ਤੇ ਅਸੀਂ ਵੀ ਸਾਰੀ ਸੰਗਤ ਨੂੰ ਜੀ ਆਇਆਂ ਕਹਦੇ ਹਾਂ ਜਿਹੜੇ ਸਾਡੇ ਨਾਲ ਚੱਲਣਾ ਚਾਹੁੰਦੇ ਆ ਮੋਸਟ ਵੈਲਕਮ ਜੀ ਕਿਰਦ ਸਿੰਘ ਮਾਨ ਦੇ ਨਾਲ ਉਹਨਾਂ ਦੇ ਵੱਲੋਂ ਗਿਆਨ ਦਿੱਤਾ ਗਿਆ ਕੋਈ ਗੱਲਬਾਤ ਸਾਡੇ ਨਾਲ ਕੋਈ ਵੀ ਨਹੀਂ ਨਹੀਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਜੀ ਉਹਨਾਂ ਦੀ ਕਿਰਦ ਸਿੰਘ ਮਾਨ ਕੋਈ ਗੱਲਬਾਤ ਨਹੀਂ ਕੋਈ ਗੱਲਬਾਤ ਨਹੀਂ ਜਿਹੜੇ ਮੁੱਦੇ ਨੂੰ ਲੈ ਕੇ ਕੋਈ ਵੀ ਉਹ ਮੁੱਦੇ ਰਹਿਣਗੇ ਤੇ ਫਿਰ ਮੈਂ ਇਹਨਾਂ ਦੀ ਪਾਰਟੀ ਦੇ ਵਿੱਚ ਨਾ ਨਹੀਂ ਜੀ ਉਹ ਆਪਣਾ ਚਲਾਉਂਦੇ ਆ ਉਹਨਾਂ ਨੂੰ 40 ਸਾਲ ਹੋ ਗਏ ਜੀ ਉਹ ਆਪਣਾ ਜਿੰਵੇਂ ਮਰਜ਼ੀ ਚਲਾਉਣਾ ਸੀ ਉਹਨਾਂ ਦਾ ਚ ਇੰਟਰਫੇਅਰ ਨਹੀਂ ਕਰਦੇ ਆਈ ਅੰਮ੍ਰਿਤਪਾਲ ਦਾ ਐਮਪੀ ਫੰਡ ਜੋ ਇਕੱਠ ਨਹੀਂ ਮਿਲਦੇ ਆ ਹਾਂਜੀ ਨਹੀਂ ਉਹਦਾ ਐਮਪੀ ਫੰਡ ਦਾ ਇਹ ਹੈ ਨਾ ਵੀ ਜਿਹੜੇ ਉਹ ਬਾਈ ਜੀ ਅੰਦਰ ਐ ਹੁਣ ਉਹ ਗਰੰਟਾਂ ਦੇਣੀਆਂ ਜਾਂ ਤਾਂ ਡੀਸੀ ਸਾਹਿਬ ਜਾਂ ਇੰਡੀਅਨ ਗਵਰਨਮੈਂਟ ਕਿਸੇ ਨੂੰ ਅਥਾਰਟੀ ਦਵੇ ਭਈ ਉਹ ਵੰਡ ਸਕਦੇ ਆ ਭਈ ਉਹਦਾ ਕੁਝ ਨਾ ਕੁਝ ਕਿਉਂਕਿ ਦੇਖੋ ਹੁਣ ਐਮਪੀ ਬਣੇ ਆ ਹਲਕੇ ਦੇ ਲੋਕਾਂ ਨੇ ਵੋਟਾਂ ਪਾਈਆਂ ਆਸ ਵੀ ਐ ਜਿਨ੍ਹਾਂ ਦੀਆਂ ਛੋਟੀਆਂ ਦੇਖੋ ਲੋਕਾਂ ਦੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਹੁੰਨੀਆਂ ਪਾਣੀ ਦੀ ਟੈਂਕੀ ਜਾਂ ਜਿਮ ਜਾਂ ਸਟਰੀਟ ਲਾਈਟਾਂ ਇਹ ਜਿਹੀਆਂ ਹੀ ਸਮੱਸਿਆਵਾਂ ਐ ਕੋਈ ਕੋਈ ਸਰਕਾਰ ਜਾਂ ਡੀਸੀ ਸਾਹਿਬ ਕਿਸੇ ਨੂੰ ਅਥਾਰਟੀ ਦੇਣ ਬਾਪੂ ਜੀ ਨੂੰ ਦੇ ਦੇਣ ਜਾਂ ਕਿਸੇ ਨੂੰ ਦੇਣ ਵੀ ਜਿਹਦੇ ਨਾਲ ਇਹ ਪਿੰਡਾਂ ਦੇ ਗਰੰਟਾ ਮੰਡ ਕੇ ਲੋਕਾਂ ਦਾ ਜਿਹੜਾ ਦੁੱਖ ਤਕਲੀਫਾਂ ਦਾ ਹੱਲ ਹੋ ਸਕੇ ਜਿੱਤੇ ਨਹੀਂ ਬਾਕੀ ਕਦੇ ਵੀ ਮੀਟਿੰਗ ਕੀਤੀ ਜਿੱਦਿਸਾ ਉਹਨੇ ਕਿਹਾ ਕਿ ਅਸੀਂ ਨਹੀਂ ਜੀ ਆਇਆ ਜੀ ਆ ਜੀ ਉਹਨਾਂ ਦਾ ਮਰਜ਼ੀ ਹੈ ਜੀ ਜੋ ਮਰਜ਼ੀ ਕਰਨਾ ਡੈਮੋਕ੍ਰੇਸੀ ਹੈ ਜੋ ਮਰਜ਼ੀ ਕਰਨ ਸਾਨੂੰ ਕੋਈ ਇਤਰਾਜ਼ ਨਹੀਂ ਜੀ ਕਿਸੇ ਤੇ ਜੋ ਵੀ ਕੋਈ ਆਪਣੀ ਪਾਰਟੀ ਬਣਾਉਣਾ ਚਾਹੁੰਦਾ ਹੈ ਬਣਾ